ਸ਼ੀਤ ਲਹਿਰ ਨੇ ਉੱਤਰੀ ਭਾਰਤ ਨੂੰ ਆਪਣੀ ਲਪੇਟ ਵਿੱਚ ਲੈ ਲਿਆ ਹੈ। ਦਿਨ ਚੜ੍ਹਦੇ ਹੀ ਕ੍ਰਿਸਮਸ ਵਾਲੇ ਦਿਨ ਧੁੰਦ ਦੀ ਚਿੱਟੀ ਚਾਦਰ ਨੇ ਪੂਰੀ ਤਰ੍ਹਾਂ ਸ਼ਹਿਰ ਨੂੰ ਆਪਣੇ ਆਗੋਸ਼ ਵਿੱਚ ਲੈ ਲਿਆ ਤੇ ਇਸ ਦੇ ਨਾਲ ਹੀ ਜੇਕਰ ਅੰਮ੍ਰਿਤਸਰ ਦੀ ਗੱਲ ਕਰੀਏ ਤਾਂ ਅੰਮ੍ਰਿਤਸਰ ਸ੍ਰੀ ਦਰਬਾਰ ਸਾਹਿਬ ਆਉਣ ਵਾਲੇ ਸ਼ਰਧਾਲੂਆਂ ਦੇ ਵਿੱਚ ਉਤਸ਼ਾਹ ਦੀ ਕਮੀ ਨਹੀਂ ਹੈ। ਲਗਾਤਾਰ ਸ਼ਰਧਾਲੂ ਇਸ ਧੁੰਦ ਦੇ ਵਿੱਚ ਤੇ ਠੰਡ ਵਿੱਚ ਵੀ ਨਤਮਸਤਕ ਹੋਣ ਲਈ ਪਹੁੰਚ ਰਹੇ ਨੇ। ਨਾਲ ਹੀ ਸ਼ਹਿਰ ਵਾਸੀਆਂ ਨੇ ਲੋਕਾਂ ਨੂੰ ਅਪੀਲ ਕੀਤੀ ਹੈ ਕਿ ਗੱਡੀਆਂ ਹੌਲੀ ਤੇ ਸਾਵਧਾਨੀ ਨਾਲ ਚਲਾਉਣ ਤਾਂ ਜੋ ਕਿਸੇ ਵੀ ਤਰ੍ਹਾਂ ਦਾ ਹਾਦਸਾ ਨਾ ਵਾਪਰੇ।
ਅੱਜ ਪਹਿਲਾ ਦਿਨ ਹੈ ਧੁੰਦ ਦਾ ਜੀ, ਬਹੁਤ ਜ਼ਿਆਦਾ ਆ ਔਰ ਇੰਨੀ ਧੁੰਦ ਡਿੱਗੀ ਹੋਈ ਕਿ ਮੌਸਮ ਇੱਕਦਮ ਤੁਹਾਨੂੰ ਲੱਗਦਾ ਕਿ ਜਿੱਦਾਂ ਕਿ ਬਹੁਤ ਭਿਆਨਕ ਜਿਹਾ ਹੋ ਗਿਆ ਆ ਔਰ ਇਹਦੇ ਕਰਕੇ ਥੋੜ੍ਹਾ ਜਿਹਾ ਦੁਕਾਨਾਂ ਨੂੰ ਲੇਟ ਖੋਲ੍ਹਣਾ ਪਿਆ ਅੱਜ। ਜਿੱਦਾਂ ਦੁਕਾਨ ਰੋਜ਼ ਆਪਾਂ ਛੇ ਕੁ ਵਜੇ ਦਾ ਟਾਈਮ ਸੀ, ਅੱਜ ਸੱਤ ਵਜੇ ਖੋਲ੍ਹੀ ਹੈ।
ਤੇ ਕਿਸ ਤਰ੍ਹਾਂ ਬਚਾਅ ਕਰ ਰਹੇ ਹੋ ਠੰਡ ਨੂੰ ਲੈ ਕੇ?
ਠੰਡ ਦਾ ਬਚਾਅ ਦੇਖੋ ਜੀ, ਫਿਲਹਾਲ ਤਾਂ ਆਪਾਂ ਅੱਗ ਉੱਗ ਸੇਕ ਕੇ ਬਚਾਅ ਕਰ ਰਹੇ ਹਾਂ ਅਤੇ ਜਿਹੜੀ ਸਾਡੇ ਲੇਬਰ ਹਾਲੀ ਤੱਕ ਆਈ ਨਹੀਂ ਹੈ ਦੁਕਾਨ 'ਤੇ।
ਤੇ ਕਿੰਨਾ ਸਮਾਂ ਲੱਗਦਾ ਤੁਹਾਨੂੰ ਦੁਕਾਨ ਤੇ ਆਉਣ ਨੂੰ? ਕਿੱਦਾਂ ਰਸਤੇ 'ਤੇ ਕਿਸ ਤਰ੍ਹਾਂ ਮਾਹੌਲ ਹੈ?
ਸਮਾਂ ਪੰਦਰਾਂ ਕੁ ਮਿੰਟ ਲੱਗਦੇ ਜੀ ਘਰੋਂ ਤੁਰਨ ਲੱਗਿਆਂ ਅਤੇ ਅੱਗੇ ਤਾਂ ਚਲੋ ਪੈਦਲ ਵੀ ਤੁਰ ਕੇ ਆ ਜਾਈਦਾ ਸੀ, ਪਰ ਅੱਜ ਕਾਰ 'ਤੇ ਆਉਣਾ ਪਿਆ ਮੈਨੂੰ।
ਧੁੰਦ ਬਹੁਤ ਜ਼ਿਆਦਾ ਵੱਜੀ।
ਬਹੁਤ ਜ਼ਿਆਦਾ ਧੁੰਦ ਆ।
ਧੁੰਦ ਦਾ ਜਿੱਦਾਂ ਵੇਖੋ ਵੀ ਹੁਣ ਬਹੁਤ ਹੀ ਜ਼ਿਆਦਾ ਧੁੰਦ ਅਤੇ ਠੰਡ ਪੈਣ ਲੱਗ ਪਈ, ਉਹਦੇ ਨਾਲ ਮੁਸ਼ਕਲਾਂ ਹੈ। ਮੈਂ ਸਾਰੇ ਭੈਣ ਭਰਾਵਾਂ ਨੂੰ ਅਪੀਲ ਕਰਨੀ ਚਾਹੁੰਦਾ ਹੈ ਵੀ ਬੜਾ ਸਲੋਅ ਹੋ ਕੇ ਚੱਲੋ, ਮਤਲਬ ਕਿ ਧੁੰਦ ਬਹੁਤ ਹੈ, ਨੁਕਸਾਨ ਬਹੁਤ ਜ਼ਿਆਦਾ ਹੋ ਰਹੇ ਆ ਵੀਰ ਜੀ।
ਸਵੇਰੇ ਜਦੋਂ ਪਿੰਡੋਂ ਕਿੰਨੇ ਵਜੇ ਨਿਕਲਦੇ ਸੀ ਤੇ ਹੁਣ ਕਿੰਨੇ ਵਜੇ ਨਿਕਲੇ?
ਵੀਰ ਜੀ, ਪਹਿਲਾਂ ਤਾਂ ਅਸੀਂ ਨਿਕਲਦੇ ਹਾਂ ਸਾਢੇ ਪੰਜ ਵਜੇ ਤਕਰੀਬਨ ਅਤੇ ਹੁਣ ਅਸੀਂ ਅੱਠ ਵਜੇ ਹੁਣੇ ਅਜੇ ਆਏ ਹਾਂ ਡਿਊਟੀ 'ਤੇ।
ਹਾਂ, ਕੀ ਹਾਲਾਤ ਹੈ ਤੁਹਾਡੇ ਸਰੀਰ ਦੇ, ਹੱਥ ਦੇ ਕਰਦੇ
ਨਹੀਂ ਭਾਅ ਜੀ, ਬਹੁਤ ਜ਼ਿਆਦਾ ਠੰਡ ਏ, ਜਿਹਨੂੰ ਆਪਾਂ ਕਹਿ ਨਹੀਂ ਸਕਦੇ ਵੀ ਦੋ ਤਿੰਨ ਦਿਨ ਤੋਂ ਬਹੁਤ ਜ਼ਿਆਦਾ ਪੈ ਰਹੀ ਵੀਰ ਜੀ।
ਤੇ ਕਿਸ ਤਰ੍ਹਾਂ ਬਚਾਅ ਕਰ
ਬਚਾਅ ਫਿਰ ਅੱਗ ਬਾਲ ਕੇ, ਥੋੜ੍ਹਾ ਕੱਪ ਗਰਮ ਕੱਪੜੇ ਪਾ ਕੇ ਫਿਰ ਉਹਦੇ ਨਾਲ ਬਚਾਅ ਕਰ ਰਹੇ ਹਾਂ ਜੀ।
ਸ਼ੀਤ ਲਹਿਰ ਨੇ ਉੱਤਰੀ ਭਾਰਤ ਨੂੰ ਆਪਣੀ ਲਪੇਟ ਵਿੱਚ ਲੈ ਲਿਆ ਹੈ। ਦਿਨ ਚੜ੍ਹਦੇ ਹੀ ਕ੍ਰਿਸਮਸ ਵਾਲੇ ਦਿਨ ਧੁੰਦ ਦੀ ਚਿੱਟੀ ਚਾਦਰ ਨੇ ਪੂਰੀ ਤਰ੍ਹਾਂ ਸ਼ਹਿਰ ਨੂੰ ਆਪਣੇ ਆਗੋਸ਼ ਵਿੱਚ ਲੈ ਲਿਆ ਤੇ ਇਸ ਦੇ ਨਾਲ ਹੀ ਜੇਕਰ ਅੰਮ੍ਰਿਤਸਰ ਦੀ ਗੱਲ ਕਰੀਏ ਤਾਂ ਅੰਮ੍ਰਿਤਸਰ ਸ੍ਰੀ ਦਰਬਾਰ ਸਾਹਿਬ ਆਉਣ ਵਾਲੇ ਸ਼ਰਧਾਲੂਆਂ ਦੇ ਵਿੱਚ ਉਤਸ਼ਾਹ ਦੀ ਕਮੀ ਨਹੀਂ ਹੈ। ਲਗਾਤਾਰ ਸ਼ਰਧਾਲੂ ਇਸ ਧੁੰਦ ਦੇ ਵਿੱਚ ਤੇ ਠੰਡ ਵਿੱਚ ਵੀ ਨਤਮਸਤਕ ਹੋਣ ਲਈ ਪਹੁੰਚ ਰਹੇ ਨੇ। ਨਾਲ ਹੀ ਸ਼ਹਿਰ ਵਾਸੀਆਂ ਨੇ ਲੋਕਾਂ ਨੂੰ ਅਪੀਲ ਕੀਤੀ ਹੈ ਕਿ ਗੱਡੀਆਂ ਹੌਲੀ ਤੇ ਸਾਵਧਾਨੀ ਨਾਲ ਚਲਾਉਣ ਤਾਂ ਜੋ ਕਿਸੇ ਵੀ ਤਰ੍ਹਾਂ ਦਾ ਹਾਦਸਾ ਨਾ ਵਾਪਰੇ।
ਅੱਜ ਪਹਿਲਾ ਦਿਨ ਹੈ ਧੁੰਦ ਦਾ ਜੀ, ਬਹੁਤ ਜ਼ਿਆਦਾ ਆ ਔਰ ਇੰਨੀ ਧੁੰਦ ਡਿੱਗੀ ਹੋਈ ਕਿ ਮੌਸਮ ਇੱਕਦਮ ਤੁਹਾਨੂੰ ਲੱਗਦਾ ਕਿ ਜਿੱਦਾਂ ਕਿ ਬਹੁਤ ਭਿਆਨਕ ਜਿਹਾ ਹੋ ਗਿਆ ਆ ਔਰ ਇਹਦੇ ਕਰਕੇ ਥੋੜ੍ਹਾ ਜਿਹਾ ਦੁਕਾਨਾਂ ਨੂੰ ਲੇਟ ਖੋਲ੍ਹਣਾ ਪਿਆ ਅੱਜ। ਜਿੱਦਾਂ ਦੁਕਾਨ ਰੋਜ਼ ਆਪਾਂ ਛੇ ਕੁ ਵਜੇ ਦਾ ਟਾਈਮ ਸੀ, ਅੱਜ ਸੱਤ ਵਜੇ ਖੋਲ੍ਹੀ ਹੈ।
ਤੇ ਕਿਸ ਤਰ੍ਹਾਂ ਬਚਾਅ ਕਰ ਰਹੇ ਹੋ ਠੰਡ ਨੂੰ ਲੈ ਕੇ?
ਠੰਡ ਦਾ ਬਚਾਅ ਦੇਖੋ ਜੀ, ਫਿਲਹਾਲ ਤਾਂ ਆਪਾਂ ਅੱਗ ਉੱਗ ਸੇਕ ਕੇ ਬਚਾਅ ਕਰ ਰਹੇ ਹਾਂ ਅਤੇ ਜਿਹੜੀ ਸਾਡੇ ਲੇਬਰ ਹਾਲੀ ਤੱਕ ਆਈ ਨਹੀਂ ਹੈ ਦੁਕਾਨ 'ਤੇ।
ਤੇ ਕਿੰਨਾ ਸਮਾਂ ਲੱਗਦਾ ਤੁਹਾਨੂੰ ਦੁਕਾਨ ਤੇ ਆਉਣ ਨੂੰ? ਕਿੱਦਾਂ ਰਸਤੇ 'ਤੇ ਕਿਸ ਤਰ੍ਹਾਂ ਮਾਹੌਲ ਹੈ?
ਸਮਾਂ ਪੰਦਰਾਂ ਕੁ ਮਿੰਟ ਲੱਗਦੇ ਜੀ ਘਰੋਂ ਤੁਰਨ ਲੱਗਿਆਂ, ਅਤੇ ਅੱਗੇ ਤਾਂ ਚਲੋ ਪੈਦਲ ਵੀ ਤੁਰ ਕੇ ਆ ਜਾਈਦਾ ਸੀ, ਪਰ ਅੱਜ ਕਾਰ 'ਤੇ ਆਉਣਾ ਪਿਆ ਮੈਨੂੰ।
ਧੁੰਦ ਬਹੁਤ ਜ਼ਿਆਦਾ ਵਾ।
ਬਹੁਤ ਜ਼ਿਆਦਾ ਧੁੰਦ ਆ।
ਧੁੰਦ ਦਾ ਜਿੱਦਾਂ ਵੇਖੋ ਵੀ ਹੁਣ ਬਹੁਤ ਹੀ ਜ਼ਿਆਦਾ ਧੁੰਦ ਤੇ ਠੰਡ ਪੈਣ ਡੈ ਪਈ, ਉਹਦੇ ਨਾਲ ਮੁਸ਼ਕਲਾਂ ਹੈ। ਮੈਂ ਸਾਰੇ ਭੈਣ ਭਰਾਵਾਂ ਨੂੰ ਅਪੀਲ ਕਰਨੀ ਚਾਹੁੰਦਾ ਹਾਂ ਵੀ ਬੜਾ ਸਲੋ ਹੋ ਕੇ ਚੱਲੋ, ਮਤਲਬ ਕਿ ਧੁੰਦ ਬਹੁਤ ਹੈ, ਨੁਕਸਾਨ ਬਹੁਤ ਜ਼ਿਆਦਾ ਹੋ ਰਹੇ ਆ ਵੀਰ ਜੀ।
ਸਵੇਰੇ ਜਦੋਂ ਪਿੰਡੋਂ ਕਿੰਨੇ ਵਜੇ ਨਿਕਲਦੇ ਸੀ ਤੇ ਹੁਣ ਕਿੰਨੇ ਵਜੇ ਨਿਕਲੇ?
ਵੀਰ ਜੀ, ਪਹਿਲਾਂ ਤੇ ਅਸੀਂ ਨਿਕਲਦੇ ਹਾਂ ਸਾਢੇ ਪੰਜ ਵਜੇ ਤਕਰੀਬਨ, ਤੇ ਹੁਣ ਅਸੀਂ ਅੱਠ ਵਜੇ ਹੁਣੇ ਅਜੇ ਆਏ ਹਾਂ ਡਿਊਟੀ ਤੇ।
ਹਾਂ, ਕੀ ਹਾਲਾਤ ਹੈ ਤੁਹਾਡੇ ਸਰੀਰ ਦੇ? ਹੱਥ ਠਰਦੇ ਆ?
ਨਹੀਂ ਭਾਜੀ, ਬਹੁਤ ਜ਼ਿਆਦਾ ਠੰਡ ਏ, ਜਿਹਨੂੰ ਆਪਾਂ ਕਹਿ ਨਹੀਂ ਸਕਦੇ ਵੀ ਦੋ ਤਿੰਨ ਦਿਨ ਤੋਂ ਬਹੁਤ ਜ਼ਿਆਦਾ ਪੈ ਰਹੀ ਵੀਰ ਜੀ।
ਤੇ ਕਿਸ ਤਰ੍ਹਾਂ ਬਚਾਅ ਕਰ?
ਬਚਾਅ ਫਿਰ ਅੱਗ ਬਾਲ ਕੇ, ਥੋੜ੍ਹਾ ਕੱਪ ਗਰਮ ਕੱਪੜੇ ਪਾ ਕੇ ਫਿਰ ਉਹਦੇ ਨਾਲ ਬਚਾਅ ਕਰ ਰਹੇ ਹਾਂ ਜੀ।